ਇੱਥੇ janeu ਦਾ ਝਾੜਾ ਕੀਤਾ ਜਾਂਦਾ ਹੈ, janeu ਹੁੰਦਾ ਕਿਉਂ ਹੈ?
janeu ਇੱਕ ਨਿਸ਼ਾਨ ਜਿਵੇਂ ਦਾਣੇ ਦੇ ਨਾਲ ਸ਼ੁਰੂ ਹੋ ਜਾਂਦਾ। ਅਗਰ ਉਹਦੇ ਉੱਪਰ ਦਵਾਈ ਲਗਾਈ ਜਾਵੇ ਜਾਂ ਦਵਾਈ ਖਾਈ ਜਾਵੇ ਤਾਂ ਉਹ ਫੈਲ ਦਿੰਦਾ। janeu ਸਾਡੇ ਪੂਰਵਜ ਪੰਡਤ ਰੂਪ ਲਾਲ ਜੀ, ਜਿਹੜੇ ਪਾਕਿਸਤਾਨ ਤੋਂ ਇੱਥੇ ਆਏ, ਬੜੀ ਪ੍ਰਭੂ ਦੀ ਕਿਰਪਾ, ਸਾਡੀ ਚੌਥੀ ਪੀੜ੍ਹੀ ਇਸ ਸੇਵਾ ਨੂੰ ਕਰ ਰਹੀ ਹੈ। ਤੀਜੇ ਝਾੜੇ ਤੋਂ ਬਾਅਦ ਪ੍ਰਭੂ ਦੀ ਕਿਰਪਾ ਨਾਲ ਫਰਕ ਪੈ ਜਾਂਦਾ। ਇਹਦੇ ਵਿੱਚ ਕੋਈ ਦਕਸ਼ਨਾ ਨਹੀਂ ਲਿੱਤੀ ਜਾਂਦੀ, ਕੋਈ ਸਮਾਨ ਨਹੀਂ। ਆਪਣੀ ਮਰਜ਼ੀ ਦੇ ਨਾਲ ਕੋਈ ਪੰਜ ਰੁਪਏ ਮੱਥਾ ਟੇਕੇ, ਕੋਈ ਦਸ ਰੁਪਏ ਟੇਕੇ, ਉਹਦੀ ਇੱਛਾ ਹੈ। ਤੀਸਰੇ ਝਾੜੇ ਦੇ ਉੱਤੇ ਅੱਠ ਲੱਡੂ, ਇੱਕ janeu ਤੇ ਥੋੜ੍ਹਾ ਜਿਹਾ ਦੇਸੀ ਘਿਓ ਉਹ ਬਾਬਾ ਲਾਲ ਜੀ ਦੇ ਚਰਨਾਂ ਦੇ ਵਿੱਚ ਰਖਾਇਆ ਜਾਂਦਾ। janeu ਜਿਹੜਾ ਭਗਵਾਨ ਦੇ ਅਰਪਣ ਕਰ ਦਿੱਤਾ ਜਾਂਦਾ ਕਿ ਭਗਵਾਨ, ਇਹ janeu ਆਪਣੇ ਕੋਲ ਤੁਸੀਂ ਆਪ ਰੱਖੋ।
ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵੀ ਵਰਤਣੀਆਂ ਪੈਂਦੀਆਂ ਨੇ ਜਦੋਂ ਇੱਥੇ ਆਉਣਾ ਤੇ ਝਾੜਾ ਕਰਵਾਉਣਾ?
janeu ਦਾ ਝਾੜਾ ਜਦੋਂ ਕਰੀਦਾ, ਪ੍ਰਭੂ ਇਹੀ ਅਰਜ਼ ਕਰੀਦੀ, ਲਸਣ ਔਰ ਪਿਆਜ਼ ਦਾ ਪਰਹੇਜ਼ ਰੱਖਿਆ ਜਾਵੇ, ਸ਼ਰਾਬ ਔਰ ਨੌਨ ਵੈਜ ਦਾ ਪਰਹੇਜ਼ ਰੱਖਿਆ ਜਾਵੇ, ਜਿਸ ਦੇ ਕਾਰਨ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਤਿੰਨ ਵਾਰ ਝਾੜਾ ਕਰਵਾਉਣ ਦੇ ਨਾਲ janeu ਜਿਹੜਾ ਜੜ ਤੋਂ ਖਤਮ ਹੋ ਜਾਂਦਾ?
ਖਤਮ ਹੋ ਜਾਂਦਾ ਜੀ।
ਦੁਬਾਰਾ ਆਉਣ ਦੀ ਜ਼ਰੂਰਤ
ਨਹੀਂ ਦੁਬਾਰਾ ਆਉਂਦੀ। ਜੇ ਅਸੀਂ ਪਰਹੇਜ਼ ਨਹੀਂ ਕਰਾਂਗੇ ਜੀ, ਆਪਣੇ ਆਪ ਨੂੰ ਆਪ ਹੀ ਦੁਖੀ ਲਿਆਵਾਂਗੇ ਤਾਂ ਫਿਰ ਤਾਂ ਆਊਗਾ ਹੀ।
ਜੀ।
ਫਿਰ ਤਾਂ ਆਉਣਾ ਹੀ ਪਊਗਾ। ਜੇ ਆਪਾਂ ਜੋ ਪੰਡਿਤ ਜੀ ਕਹਿੰਦੇ ਵੀ ਇਹ ਚੀਜ਼ ਦਾ ਪਰਹੇਜ਼ ਕਰੋ, ਇਹਨੂੰ ਨਾ ਖਾਓ, ਇਹਨੂੰ ਇਹ ਚੀਜ਼ ਕਰੋ, ਉਹ ਕਰਨਾ ਚਾਹੀਦਾ।
The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। janeu ਇੱਕ ਐਸੀ ਬਿਮਾਰੀ ਜਿਸ ਦੇ ਨਾਲ ਜਿਹੜੇ ਇਨਸਾਨ ਨੂੰ ਹੋ ਜਾਵੇ ਤਾਂ ਉਸ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਲੋਕ ਇਲਾਜ ਕਰਵਾਉਣ ਦੇ ਲਈ ਜਗ੍ਹਾ ਜਗ੍ਹਾ ਜਾਂਦੇ ਨੇ, ਡਾਕਟਰਾਂ ਦੇ ਕੋਲ ਜਾਂਦੇ ਨੇ ਜਾਂ ਫਿਰ ਅਜਿਹੀ ਜਗ੍ਹਾ ਤੇ ਜਾਂਦੇ ਨੇ ਜਿੱਥੇ ਬਖਸ਼ ਹੁੰਦੀ ਹੈ। ਸੋ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚਿਆ ਜਿੱਥੇ ਬਖਸ਼ ਦੇ ਨਾਲ janeu ਦਾ ਝਾੜਾ ਕੀਤਾ ਜਾਂਦਾ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪੰਡਿਤ ਰਾਜੇਸ਼ ਭਾਰਦਵਾਜ ਜੀ ਮੌਜੂਦ ਨੇ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ।
ਅ, ਪੰਡਿਤ ਜੀ, janeu ਇੱਕ ਐਸੀ ਬਿਮਾਰੀ ਜਦੋਂ ਕਿਸੇ ਨੂੰ ਹੋ ਜਾਂਦਾ ਹੈ ਤਾਂ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਮੈਂ ਸੁਣਿਆ ਕਿ ਫੈਲਦਾ ਵੀ ਬਹੁਤ ਤੇਜ਼ੀ ਦੇ ਨਾਲ ਹੈ। ਸੋ ਇੱਥੇ janeu ਦਾ ਝਾੜਾ ਕੀਤਾ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਝਾੜਾ ਕੀਤਾ ਜਾਂਦਾ ਹੈ ਤੇ janeu ਹੁੰਦਾ ਕਿਉਂ ਹੈ?
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। janeu ਪ੍ਰਭੂ ਐਸੀ ਕੋਈ ਲੰਬੀ ਚੌੜੀ ਦਿੱਕਤ ਵਾਲੀ ਗੱਲ ਨਹੀਂ। janeu ਇੱਕ ਨਿਸ਼ਾਨ ਜਿਵੇਂ ਦਾਣੇ ਦੇ ਨਾਲ ਸ਼ੁਰੂ ਹੋ ਜਾਂਦਾ। ਅਗਰ ਉਹਦੇ ਉੱਪਰ ਦਵਾਈ ਲਗਾਈ ਜਾਵੇ ਜਾਂ ਦਵਾਈ ਖਾਈ ਜਾਵੇ ਤਾਂ ਉਹ ਫੈਲ ਦਿੰਦਾ। janeu ਸਾਡੇ ਪੂਰਵਜ ਪੰਡਤ ਰੂਪ ਲਾਲ ਜੀ, ਜਿਹੜੇ ਪਾਕਿਸਤਾਨ ਤੋਂ ਇੱਥੇ ਆਏ, ਬੜੀ ਪ੍ਰਭੂ ਦੀ ਕਿਰਪਾ, ਸਾਡੀ ਚੌਥੀ ਪੀੜ੍ਹੀ ਇਸ ਸੇਵਾ ਨੂੰ ਕਰ ਰਹੀ ਹੈ। ਪਹਿਲੇ ਸਾਡੇ ਦਾਦਾ ਜੀ ਪੰਡਤ ਰੂਪ ਲਾਲ ਜੀ, ਉਸ ਤੋਂ ਬਾਅਦ ਸਾਡੇ ਚਾਚਾ ਜੀ ਪੰਡਤ ਮੇਘਰਾਜ ਜੀ, ਉਸ ਤੋਂ ਬਾਅਦ ਮੈਂ ਪੰਡਤ ਰਜੇਸ਼ ਭਾਰਦਵਾਜ, ਮੇਰੇ ਬੇਟਾ, ਉਹ ਵੀ ਝਾੜਾ ਕਰਦਾ। ਇਹ ਗੱਦੀ ਨੂੰ ਬਖਸ਼ਿਆ ਪ੍ਰਭੂ। ਤੀਜੇ ਝਾੜੇ ਤੋਂ ਬਾਅਦ ਪ੍ਰਭੂ ਦੀ ਕਿਰਪਾ ਨਾਲ ਫਰਕ ਪੈ ਜਾਂਦਾ। ਇਹਦੇ ਵਿੱਚ ਕੋਈ ਦਕਸ਼ਨਾ ਨਹੀਂ ਲਿੱਤੀ ਜਾਂਦੀ, ਕੋਈ ਸਮਾਨ ਨਹੀਂ। ਆਪਣੀ ਮਰਜ਼ੀ ਦੇ ਨਾਲ ਕੋਈ ਪੰਜ ਰੁਪਏ ਮੱਥਾ ਟੇਕੇ, ਕੋਈ ਦਸ ਰੁਪਏ ਟੇਕੇ, ਉਹਦੀ ਇੱਛਾ ਹੈ। ਤੀਸਰੇ ਝਾੜੇ ਦੇ ਉੱਤੇ ਅੱਠ ਲੱਡੂ, ਇੱਕ janeu ਤੇ ਥੋੜ੍ਹਾ ਜਿਹਾ ਦੇਸੀ ਘਿਓ ਉਹ ਬਾਬਾ ਲਾਲ ਜੀ ਦੇ ਚਰਨਾਂ ਦੇ ਵਿੱਚ ਰਖਾਇਆ ਜਾਂਦਾ। janeu ਜਿਹੜਾ ਭਗਵਾਨ ਦੇ ਅਰਪਣ ਕਰ ਦਿੱਤਾ ਜਾਂਦਾ ਕਿ ਭਗਵਾਨ, ਇਹ janeu ਆਪਣੇ ਕੋਲ ਤੁਸੀਂ ਆਪ ਰੱਖੋ।
ਪ੍ਰਸ਼ਾਦ ਜਿਹੜਾ ਲਗਾ ਕੇ ਉਹ ਸੰਗਤ ਦੇ ਵਿੱਚ ਵੰਡਿਆ ਜਾਂਦਾ। ਜੋਤ ਵਾਸਤੇ ਕਿ ਉਹ ਅਗਲਾ ਸੌ ਗ੍ਰਾਮ ਲੈ ਕੇ ਆਵੇ, ਆਪਣੀ ਇੱਛਾ ਮੁਤਾਬਕ ਜਿੰਨਾ ਲੈ ਕੇ ਆਵੇ, ਜੋਤ ਦੇ ਵਿੱਚ ਪੈ ਜਾਂਦਾ।
ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵੀ ਵਰਤਣੀਆਂ ਪੈਂਦੀਆਂ ਨੇ ਜਦੋਂ ਇੱਥੇ ਆਉਣਾ ਤੇ ਝਾੜਾ ਕਰਵਾਉਣਾ?
janeu ਦਾ ਝਾੜਾ ਜਦੋਂ ਕਰੀਦਾ ਪ੍ਰਭੂ, ਇਹੀ ਅਰਜ਼ ਕਰੀਦੀ, ਲਸਣ ਔਰ ਪਿਆਜ਼ ਦਾ ਪਰਹੇਜ਼ ਰੱਖਿਆ ਜਾਵੇ, ਸ਼ਰਾਬ ਔਰ ਨੌਨ ਵੈਜ ਦਾ ਪਰਹੇਜ਼ ਰੱਖਿਆ ਜਾਵੇ, ਜਿਸ ਦੇ ਕਾਰਨ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਇਹ ਜ਼ਿਆਦਾਤਰ ਹੁੰਦਾ ਕਿਹਨਾਂ ਨੂੰ ਹੈ?
ਬੱਚਿਆਂ ਨੂੰ ਵੀ ਹੋ ਜਾਂਦਾ ਪ੍ਰਭੂ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਹੋ ਜਾਂਦਾ, ਲੇਡੀਜ਼ ਨੂੰ ਹੋ ਜਾਂਦਾ, ਕੋਈ ਦਿੱਕਤ ਨਹੀਂ। janeu ਹੋ ਗਿਆ, ਅਗਰ ਉਹਦੇ ਤਿੰਨ ਝਾੜੇ ਹੋ ਜਾਣ, ਤੀਜੇ ਝਾੜੇ 'ਚ ਬੜੀ ਆਰਾਮ ਨਾਲ ਫਰਕ ਪੈ ਜਾਂਦਾ।
ਸੋ ਸਿਰਫ ਤਿੰਨ ਵਾਰ ਇੱਥੇ ਆਉਣਾ ਪਊਗਾ, ਰੋਜ਼ਾਨਾ ਆਉਣਾ ਪਊਗਾ ਲਗਾਤਾਰ ਤਿੰਨ ਵਾਰ। ਜੇਕਰ ਕੋਈ ਮਿਸ ਕਰ ਜਾਂਦਾ ਹੈ, ਤਾਂ ਦੁਬਾਰਾ ਤਿੰਨੋਂ ਵਾਰ ਆਉਣਾ ਪਊਗਾ ਜਾਂ ਫਿਰ ਅਗਲੇ ਦਿਨ ਆ ਕੇ ਵੀ ਉਸ ਦਾ ਝਾੜਾ ਹੋ ਜਾਂਦਾ?
janeu ਦਾ ਝਾੜਾ ਸਿਰਫ ਵੀਰਵਾਰ ਨਹੀਂ ਕੀਤਾ ਜਾਂਦਾ ਭਈਆ, ਰੂਟੀਨ 'ਚ ਹਰ ਰੈਗੂਲਰ ਹੁੰਦਾ। ਸ਼ੁੱਕਰ, ਸ਼ਨੀ, ਐਤ, ਸੋਮ, ਮੰਗਲ, ਬੁੱਧ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਵਿੱਚੋਂ ਮਿਸ ਹੋ ਜਾਵੇ ਤਾਂ ਦੁਬਾਰਾ ਸ਼ੁਰੂ ਕਰਕੇ ਫਿਰ ਸ਼ੁਰੂ ਕਰ ਦਈਦਾ।
ਦੁਬਾਰਾ ਅ, ਤਿੰਨੋਂ ਵਾਰ ਇਕੱਠਾ ਹੀ ਤਿੰਨ ਦਿਨ ਕਰਨਾ ਪਏਗਾ?
ਤਿੰਨ ਦਿਨ ਲਗਾਤਾਰ ਝਾੜਾ ਹੋਏਗਾ, ਤਿੰਨ ਦਿਨ ਲਗਾਤਾਰ ਝਾੜਾ ਹੁੰਦਾ। ਕਈ ਲੋਕ ਕਹਿੰਦੇ ਨੇ ਆਪਣੇ ਸਵੇਰੇ ਕਰ ਦਿਓ, ਸ਼ਾਮੀ ਕਰ ਦਿਓ। ਮੈਂ ਕਹਿੰਦਾ ਨਹੀਂ, ਝਾੜਾ ਇੱਕੋ ਵਾਰੀ ਦਿਨ ਦੇ ਵਿੱਚ ਕਰਵਾਇਆ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਸੋ ਇਹ ਬਖਸ਼ ਜਿਹੜੀ ਹੈ ਸ਼ੁਰੂਆਤ ਜਿਵੇਂ ਤੁਸੀਂ ਦੱਸਿਆ ਹੋਈ, ਤਾਂ ਕਿੰਨਾ ਅ, ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਇਹ ਝਾੜਾ ਕਰਦੇ ਆ ਰਹੇ ਹੋ?
ਤਕਰੀਬਨ ਸਰ ਜ਼ਿਆਦਾ ਨਹੀਂ, ਸੱਤਰ ਪਝੱਤਰ ਸਾਲ ਤੋਂ ਉੱਪਰ ਤਾਂ ਇਸ ਮੰਦਿਰ ਸਥਾਪਨਾ ਹੋ ਚੁੱਕੇ ਹੋਏ ਹੈ। ਪਹਿਲੇ ਸਾਡੇ ਦਾਦਾ ਜੀ ਇਸ ਮੰਦਿਰ ਦੇ ਵਿੱਚ ਸੇਵਾ ਕਰਦੇ ਸੀ, ਉਸ ਤੋਂ ਬਾਅਦ ਸਾਡੇ ਚਾਚਾ ਜੀ ਸੇਵਾ ਕਰਦੇ ਸੀ, ਫਿਰ ਪਰਮਾਤਮਾ ਨੇ ਡਿਊਟੀ ਮੇਰੇ ਲਗਾਈ, ਉਸ ਤੋਂ ਬਾਅਦ ਮੇਰਾ ਬੇਟਾ ਵੀ ਨਾਲ ਸੇਵਾ ਕਰਦਾ। ਅੜਤਾਲੀ ਸਾਲ ਉਮਰ ਤਾਂ ਮੇਰੀ ਹੈ ਇਸ ਮੰਦਿਰ ਦੇ ਵਿੱਚ ਸੇਵਾ ਕਰਦੇ ਹੋਏ, ਸਮਝ ਲਓ।
ਸੋ ਜੇਕਰ ਕੋਈ ਝਾੜਾ ਕਰਵਾਉਣਾ ਆਉਣਾ ਚਾਹੁੰਦਾ ਹੈ ਤਾਂ ਸਮਾਂ ਤੇ ਜਗ੍ਹਾ ਦੱਸ ਦਿਓ ਤਾਂ ਕਿ ਉਹ ਆ ਕੇ ਆਪਣਾ ਇੱਥੇ ਝਾੜਾ ਕਰਵਾ ਸਕਣ।
ਸਮਾਂ ਛੇ ਛੇ ਤੋਂ ਅੱਠ। ਔਰ ਸਥਾਨ ਹੈ ਪ੍ਰਾਚੀਨ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ, ਖਾਟੂ ਦਵਾਰ, ਸਮਰਾਲਾ ਚੌਂਕ, ਲੁਧਿਆਣਾ, ਨਜ਼ਦੀਕ ਸ਼ਗਨ ਪੈਲਸ।
ਸਰ, ਕੀ ਨਾਮ ਹੈ ਜੀ ਤੁਹਾਡਾ?
ਜਗਦੀਸ਼ ਲਾਲ ਮਲਨ।
ਕਿੰਨੇ ਸਮੇਂ ਤੋਂ janeu ਦੀ ਤਕਲੀਫ ਸੀ ਤੁਹਾਨੂੰ?
ਮੈਨੂੰ ਹੋ ਗਿਆ ਪਹਿਲਾਂ ਸਾਲ ਕੁ ਹੋਈ ਸੀਗੀ ਤੇ ਆਪਣਾ ਝਾੜਾ ਆ ਕੇ ਕਰਾਇਆ ਸੀ ਤੇ ਠੀਕ ਹੋ ਗਏ ਸੀ। ਫਿਰ ਕਈ ਕੰਮਾਂ ਕਰਕੇ ਉਦੋਂ ਪੰਡਿਤ ਜੀ ਨੇ ਕਿਹਾ ਸੀ ਯਾਰ ਪਰਹੇਜ਼ ਕਰੋ, ਅਸੀਂ ਨਹੀਂ ਕੀਤਾ। ਉਹ ਨਾਲ ਫਿਰ ਕੁਛ ਦੁਬਾਰਾ ਹੋ ਗਿਆ। ਫਿਰ ਹੁਣ ਦੁਬਾਰਾ ਫੇਰ ਝਾੜਾ ਕਰਾਇਆ ਇਹਨਾਂ ਕੋਲੋਂ। ਤਿੰਨ ਦਿਨ ਦਾ ਝਾੜਾ ਕਰਾਉਣਾ ਪੈਂਦਾ ਹੈ, ਵੀਰਵਾਰ ਨੂੰ ਨਹੀਂ ਕਰਦੇ। ਉਹਨਾਂ ਨੇ ਜੋ ਕਿਹਾ ਸੀ ਉਹ ਆਪਾਂ ਛੱਡਤਾ। ਹੁਣ ਆਪਣੇ ਮਨ ਵਿੱਚ ਬਿਲਕੁਲ ਠੀਕ ਹਾਂ, ਬਿਲਕੁਲ ਆਪਣਾ ਜੋ ਆ janeu ਖਤਮ ਹੋ ਗਿਆ ਹੈ। ਅੱਗੇ ਤੋਂ ਅਸੀਂ ਆਹ ਵੀ ਕਹਿੰਦੇ ਹਾਂ, ਜਿਹੜਾ ਵੀ ਕੋਈ ਝਾੜਾ ਕਰਾਉਣ ਦਾ ਜੋ ਪੰਡਿਤ ਜੀ ਰੋਕਾ ਕਰਦੇ ਆ ਵੀ ਇਸ ਕੰਮ ਨਾ ਖਾਓ, ਉਹਨੂੰ ਨਾ ਕਰੋ, ਜਿਹਦੇ ਨਾਲ janeu ਫਿਰ ਦੁਬਾਰਾ ਆ ਸਕੇ ਜਾਂ ਕੋਈ ਗੱਲ ਹੋ ਸਕੇ।
ਕਿੰਨੇ ਸਾਲਾਂ ਤੋਂ ਇੱਥੇ ਝਾੜਾ ਕੀਤਾ ਜਾ ਰਿਹਾ?
ਕਮ ਸੇ ਕਮ ਸੱਤਰ ਅੱਸੀ ਸਾਲਾਂ ਤੋਂ ਹੋ ਰਿਹਾ ਜੀ, ਸਾਡੇ ਯਾਨੀ ਜੰਮਣ ਤੋਂ ਪਹਿਲਾਂ ਹੀ ਹੋ ਰਿਹਾ
ਜੀ ਜੀ। ਸੋ ਅ, ਤਿੰਨ ਵਾਰ ਝਾੜਾ ਕਰਵਾਉਣ ਦੇ ਨਾਲ janeu ਜਿਹੜਾ ਜੜ ਤੋਂ ਖਤਮ ਹੋ ਜਾਂਦਾ?
ਜੜ ਤੋਂ ਖਤਮ ਹੋ ਜਾਂਦਾ ਜੀ, ਹਾਂਜੀ।
ਦੁਬਾਰਾ ਆਉਣ ਦੀ ਜ਼ਰੂਰਤ ਨਹੀਂ?
ਨਹੀਂ ਦੁਬਾਰਾ ਆਉਂਦੀ। ਜੇ ਅਸੀਂ ਪਰਹੇਜ਼ ਨਹੀਂ ਕਰਾਂਗੇ ਜੀ, ਆਪਣੇ ਆਪ ਨੂੰ ਆਪ ਹੀ ਦੁਖੀ ਲਿਆਵਾਂਗੇ ਤੇ ਫਿਰ ਤਾਂ ਆਊਗਾ ਹੀ, ਫਿਰ ਤਾਂ ਆਉਣਾ ਹੀ ਪਊਗਾ।
ਜੀ ਜੀ।
ਜੇ ਆਪਾਂ ਜੋ ਪੰਡਿਤ ਜੀ ਕਹਿੰਦੇ ਵੀ ਇਹ ਚੀਜ਼ ਦਾ ਪਰਹੇਜ਼ ਕਰੋ, ਇਹਨੂੰ ਨਾ ਖਾਓ, ਇਹਨੂੰ ਇਹ ਚੀਜ਼ ਕਰੋ, ਉਹ ਕਰਨਾ ਚਾਹੀਦਾ। ਅਸੀਂ ਹੁਣ ਕਰ ਰਹੇ ਹਾਂ, ਆਪਣੇ ਸੁਖੀ ਹਾਂ ਜੀ। ਮੰਦਰ ਜਾਣ ਨੂੰ ਵੀ ਦਿਲ ਕਰਦਾ, ਦੂਰੋਂ ਲੰਘੀ ਜਾ ਕੇ ਪਹਿਲਾਂ ਮੰਦਰ ਹੋ ਕੇ ਚਲੀਏ ਯਾਰ, ਫਿਰ ਕਿਹਨੂੰ ਕਿਸੇ ਹੋਰ ਚੱਲਾਂਗੇ। ਜਿੱਥੋਂ ਕਿਸੇ ਨੂੰ ਕੋਈ ਫਲ ਮਿਲਦਾ ਹੈ, ਉੱਥੇ ਜ਼ਰੂਰ ਆਉਂਦਾ, ਜੋ ਮਰਜ਼ੀ ਹੋਵੇ।
ਇਸੇ ਕਰਕੇ ਅਸੀਂ ਇੱਥੇ ਆਉਂਦੇ ਹਾਂ। ਹਰ ਇੱਕ ਨੂੰ ਕਹਿੰਦੇ ਹਾਂ ਵੀ ਜੋ ਜਿਹਨੂੰ janeu ਹੋਵੇ, ਉਹ ਆ ਕੇ ਇੱਥੇ ਪੰਡਿਤ ਜੀ ਕੋਲੋਂ ਝਾੜਾ ਕਰਾਵੇ ਤਿੰਨ ਦਿਨ। ਵੀਰਵਾਰ ਝਾੜਾ ਨਹੀਂ ਕਰਦੇ, ਬਾਕੀ ਦਿਨ ਹਰ ਝਾੜਾ ਹੁੰਦਾ।
ਸੋ ਬਿਲਕੁਲ, ਜੇਕਰ ਕਿਸੇ ਨੂੰ janeu ਦੀ ਬਿਮਾਰੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹ ਇੱਥੇ ਆ ਕੇ ਅ, ਝਾੜਾ ਕਰਵਾ ਸਕਣ। ਤਿੰਨ ਦਿਨ ਇੱਥੇ ਝਾੜਾ ਕੀਤਾ ਜਾਂਦਾ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ, ਕੋਈ ਪੈਸਾ ਨਹੀਂ ਲਿੱਤਾ ਜਾਂਦਾ। ਬਖਸ਼ ਹੈ ਇੱਥੇ। ਸੱਤਰ ਤੋਂ ਲੈ ਕੇ ਅੱਸੀ ਸਾਲ ਹੋ ਚੁੱਕੇ ਨੇ ਇੱਥੇ ਝਾੜਾ ਕਰਦੇ ਨੂੰ। ਤਾਂ ਅ, ਵੀਰਵਾਰ ਨੂੰ ਸਿਰਫ ਇੱਥੇ ਝਾੜਾ ਨਹੀਂ ਕੀਤਾ ਜਾਂਦਾ, ਸ਼ੁੱਕਰ ਸ਼ਨੀ ਹੈ ਤਿੰਨ ਦਿਨ ਲਗਾਤਾਰ, ਜਾਂ ਫਿਰ ਸੋਮ, ਮੰਗਲ, ਬੁੱਧ ਜਿਹੜਾ ਤੁਹਾਨੂੰ ਇੱਥੇ ਆਉਣਾ ਪਏਗਾ ਸ਼ਾਮ ਦੇ ਛੇ ਵਜੇ ਤੋਂ ਲੈ ਕੇ ਅੱਠ ਵਜੇ ਤੱਕ। ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਰੋਡ ਦੇ ਉੱਤੇ ਸ਼ਗੁਨ ਪੈਲੇਸ ਦੇ ਬਿਲਕੁਲ ਨਾਲ ਪ੍ਰਾਚੀਨ ਰਾਧਾ ਕ੍ਰਿਸ਼ਨ ਮੰਦਿਰ ਹੈ, ਜਿੱਥੇ ਆ ਕੇ ਤੁਸੀਂ janeu ਦਾ ਝਾੜਾ ਕਰਵਾ ਸਕਦੇ ਹੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕਾਂ ਦਾ ਜਿਹੜਾ ਭਲਾ ਹੋ ਸਕੇ। ਲੁਧਿਆਣਾ ਤੋਂ ਦੀਪਕ ਕਤਿਆਲ, the city headlines.